ਦੇ ਨਵੇਂ ਚਰਚ ਦੇ ਉਦਘਾਟਨ ਮੌਕੇ ਪਹੁੰਚੇ ਆਪ ਉਮੀਦਵਾਰ ਗੁਰਦੀਪ ਸਿੰਘ ਰੰਧਾਵਾ। ਆਮ ਆਦਮੀ ਪਾਰਟੀ ਨੂੰ ਈਸਾਈ ਭਾਈਚਾਰੇ ਦਾ ਪੂਰਾ ਸਮਰਥਨ ਮਿਲਿਆ ਹੈ। ਦੱਸਦੇ ਕਿ ਪਾਸਟਰ ਅੰਕੁਰ ਨਰੂਲਾ ਦੇ ਗੁਰਦੀਪ ਸਿੰਘ ਰੰਧਾਵਾ ਦੇ ਸਮਰਥਨ ਦੇ ਵਿੱਚ ਐਲਾਨ ਕੀਤਾ। ਇਸ ਮੌਕੇ ਤੇ ਕੈਬਨਿਟ ਮੰਤਰੀ ਹਰਭਜਨ ਸਿੰਘ ਈਟੀਓ ਅਤੇ ਆਪ ਪੰਜਾਬ ਦੇ ਜਨਰਲ ਸਕੱਤਰ ਜਗਰੂਪ ਸਿੰਘ ਸੇਖਵਾਂ ਵੀ ਉੱਥੇ ਮੌਜੂਦ ਰਹੇ ਤੇ ਹਾਲ ਹੀ ਦੇ ਵਿੱਚ ਗੁਰਦੀਪ ਸਿੰਘ ਰੰਧਾਵਾ ਨੇ ਅੰਕੁਰ ਨਰੂਲਾ ਦੇ ਨਾਲ ਮੁਲਾਕਾਤ ਕਰਕੇ ਉਹਨਾਂ ਦਾ ਆਸ਼ੀਰਵਾਦ ਵੀ ਲਿਆ ਸੀ।
किसी से बिना बात किए वो अपने बेटे को सुबह ही लिया, गधों को लिया, अपने सेवक को लिया और चल पड़ा, और लकड़ी ली और चल पड़ा।
dera baba nanak ਦੇ ਵਿੱਚ ਠੇਠਰ ਕੇ ਪਿੰਡ ਦੇ ਵਿੱਚ ਨਵੀਂ ਚਰਚ ਜਿਹੜੀ ਆ ਉਹਦਾ ਉਦਘਾਟਨ ਕੀਤਾ ਗਿਆ। ਆਤਮਿਕ ਪਿਤਾ ਅੰਕੁਰ ਨਰੂਲਾ ਜੀ ਨੇ ਆ ਮਤਲਬ ਇਹਦੀ ਅੱਜ ਓਪਨਿੰਗ ਕੀਤੀ ਆ।
और उसका बेटा रास्ते में रास्ते में पूछता है कि पापा सब कुछ तो ले लिया, छुरी, लकड़ी, आग जलाने का सामान, भेड़ तो ली नहीं हमने।
ਉਹ ਜਲੰਧਰ ਚ ਨੇ। ਸਾਡੇ ਜਤਿੰਦਰ ਗੌਰਵ ਜੀ ਸਪੈਸ਼ਲ ਤੌਰ ਤੇ ਇੱਥੇ ਪਹੁੰਚੇ ਨੇ।
उसको क्या मालूम वही भेड़ है, यही कुर्बान होगा आज।
ਪਿਛਲੇ ਦਿਨੀ ਸਾਡੇ ਉਮੀਦਵਾਰ ਸਰਦਾਰ ਗੁਰਦੀਪ ਸਿੰਘ ਰੰਧਾਵਾ ਸਾਹਿਬ ਨਰੂਲਾ ਸਾਹਿਬ ਨੂੰ ਮਿਲਣ ਗਏ ਸੀਗੇ ਔਰ ਉਹਨਾਂ ਨੇ ਪ੍ਰਾਰਥਨਾ ਕਰਕੇ ਇਹਨਾਂ ਦੇ ਸਿਰ ਦੇ ਉੱਤੇ ਆਸ਼ੀਰਵਾਦ ਦਿੱਤਾ ਸੀਗਾ ਕਿ ਇਸ ਵਾਰ ਉਹ ਆ, ਆਮ ਆਦਮੀ ਪਾਰਟੀ ਨੂੰ ਜਿਹੜਾ ਆ ਉਹ ਜਿੱਤਣ ਦਾ ਆਸ਼ੀਰਵਾਦ ਦਿੰਦੇ ਨੇ।
और वचन कहता है जब परमेश्वर ने उसको देखा कि उसकी छुरी गले तक पहुंच गई है, आवाज आई, अब्राहम, अब्राहम, इसको कुर्बान मत कर, इसलिए कि तूने अपने इकलौते को नहीं छोड़ा। अब मैं जान गया कि तू मुझसे प्यार करता है, अब मैं वो सब कुछ दूंगा जो मैंने तेरे साथ वायदा किया है। मैं तेरे को, तेरे वंश को ये सारी आशीषें, ये सारे देश दूंगा।
ਦੇਖੋ, ਅੱਜ ਜਿੰਨੀ ਇੱਥੇ ਗੈਦਰਿੰਗ ਹੋਈ ਆ, ਅੱਜ ਪਹਿਲਾ ਦਿਨ ਆ ਚਰਚ ਦਾ ਤੇ ਸੰਜੋਗ ਹੀ ਆ ਕਿ VOTING machine ਦੇ ਉੱਪਰ ਸਾਡਾ ਨੰਬਰ ਵੀ ਪਹਿਲਾ ਹੈ।
परमेश्वर के वायदों के पुल, वायदों के जो है ना वो वर्ड्स निकले लगातार, कॉन्टिन्यूस, वायदे पे वायदा निकला, क्योंकि परमेश्वर का दिल गदगद हो गया।
ਸੋ ਅੱਜ ਪਹਿਲਾ ਦਿਨ ਆ। ਸੋ ਇਹ ਸੰਜੋਗ ਜਿਹੜਾ ਇਹ ਬਹੁਤ ਤੇਈ ਤਰੀਕ ਨੂੰ ਇਹਦਾ ਅ, ਜਿਹੜਾ ਨਤੀਜਾ ਹੈ ਉਹ ਸਾਹਮਣੇ ਆਊਗਾ ਔਰ ਬਹੁਤ ਵੱਡੇ ਮਾਰਜਨ ਦੇ ਨਾਲ ਸਾਡੇ ਉਮੀਦਵਾਰ ਸਰਦਾਰ ਗੁਰਦੀਪ ਸਿੰਘ ਰੰਧਾਵਾ ਸਾਹਿਬ ਇਹ ਅ, ਡੇਰਾ ਬਾਬਾ ਨਾਨਕ ਹਲਕੇ ਦੀ ਸੀਟ ਜਿਹੜੀ ਆ ਉਹ ਜਿੱਤ ਕੇ ਤੇ ਵਿਧਾਨ ਸਭਾ ਦੇ ਵਿੱਚ ਇਸ ਹਲਕੇ ਨੂੰ ਜਿਹੜੀ ਆ ਉਹਦੀ ਨੁਮਾਇੰਦਗੀ ਕਰਨਗੇ।
परमेश्वर जानता कि इसने अपनी सब सबसे कीमती चीज को छोड़ा नहीं, कुर्बान कर दिया है। ये सबसे ज्यादा मुझसे प्यार करता है, यही परमेश्वर देखना चाहता था। और परमेश्वर उससे वायदा करता गया, वायदा करता गया, वायदा करता गया। कई बार आज हम परमेश्वर की ओर देखते हैं कि पता नहीं कब स्वर्ग खुलेगा। आई सब मर गए, नूह,
ਕਿਸ ਤਰ੍ਹਾਂ ਦਾ ਹੁੰਗਾਰਾ ਮਿਲ ਰਿਹਾ?
ਮੈਂ ਅੱਜ ਸਭ ਤੋਂ ਪਹਿਲਾਂ ਤੇ ਪਾਸਟਰ ਅੰਕੁਰ ਨਰੂਲਾ ਜੀ ਦੀ ਮਿਨਿਸਟਰੀ ਨੂੰ, ਅ, ਗੌਰਵ ਜੀ ਨਾਲ ਬੈਠੇ ਨੇ, ਇਹਨਾਂ ਨੂੰ ਵਧਾਈ ਦਿੰਦਾ ਕਿ ਅੱਜ ਡੇਰਾ ਬਾਬਾ ਨਾਨਕ ਦੀ ਧਰਤੀ ਤੇ ਇੱਕ ਨਵੇਂ ਚਰਚ ਦੀ ਜਿਹੜੀ ਆ ਇਹ ਮੈਗਾ ਓਪਨਿੰਗ ਹੋਈ ਆ।
उसका, उसकी पत्नी, उसके तीन बेटे, तीन बहुएं जहाज में चली गई, उस शिप में चली गई। शिप में जब वो चली गई तो एक काफी महीनों के बाद जब पानी खत्म हो गया, वो जहाज से निकले। ये तब की बात है।
ਹਜ਼ਾਰਾਂ ਦੀ ਤਾਦਾਦ ਤੇ ਜਿਹੜੀ ਆ ਮਸੀਹ ਕਲੀਸਿਆ ਅੱਜ ਇੱਥੇ ਹਾਜ਼ਰ ਸੀ ਔਰ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜੀ ਅੱਜ ਇਹਨਾਂ ਨੇ ਓਪਨਲੀ ਜਿਹੜੀ ਸਪੋਰਟ ਆ ਉਹ ਆਮ ਆਦਮੀ ਪ- ਪਾਰਟੀ ਨੂੰ ਕਰ ਦਿੱਤੀ ਆ ਔਰ ਮੈਂ ਇਹਨਾਂ ਦਾ ਧੰਨਵਾਦ ਕਰਦਾ ਔਰ ਮੈਨੂੰ ਪੂਰਾ ਯਕੀਨ ਆ ਕਿ ਮਸੀਹ ਭਾਈਚਾਰਾ ਜਿਹੜਾ ਵਾ ਡੇਰਾ ਬਾਬਾ ਦੀ ਨਾਨਕ ਦੀ ਇਲੈਕਸ਼ਨ ਦੇ ਵਿੱਚ ਇੱਕ ਅਹਿਮ ਰੋਲ ਅਦਾ ਕਰੂਗਾ ਔਰ ਆਮ ਆਦਮੀ ਪਾਰਟੀ ਦੀ ਜਿੱਤ ਜਿਹੜੀ ਆ, ਸਰਦਾਰ ਗੁਰਦੀਪ ਸਿੰਘ ਜੀ ਰੰਧਾਵਾ ਜੀ ਦੀ ਜਿੱਤ ਜਿਹੜੀ ਆ, ਉਹਨੂੰ ਯਕੀਨੀ ਬਣਾਇਆ ਜਾਏਗਾ।
तब नूह ने यहोवा के लिए एक वेदी बनाई और सब शुद्ध पशुओं और शुद्ध पक्षियों में से कुछ कुछ लेकर वेदी पर होम बलि चढ़ाया। आपको लगता है क्या नॉर्मल चीज है, फिर क्या हुआ, बलि चढ़ा दी तो फिर क्या हुआ? लेकिन अगर आपको मालूम हो, उस समय जानवर सिर्फ वही थे जो नूह के पास थे। धरती पर कोई जानवर नहीं था, धरती पर कोई पक्षी नहीं था, सिर्फ मछलियां थी जिनको परमेश्वर के सामने कुर्बान नहीं करते थे।
ਔਰ ਇੱਕ ਹੋਰ ਮੈਂ ਇੰਪੋਰਟੈਂਟ ਅੱਜ ਅਨਾਉਂਸਮੈਂਟ ਜਿਹੜੀ ਆ, ਮੰਤਰੀ ਸਾਹਿਬ ਵੀ ਬੈਠੇ ਨੇ, ਮੈਂ ਸੀਐਮ ਸਾਹਿਬ ਦਾ ਮੈਸੇਜ ਦੇਣਾ ਚਾਹੁੰਦਾ ਵਾਂ ਕਿ ਦਸੰਬਰ ਦੇ ਮਹੀਨੇ 'ਚ ਜ਼ਿਲ੍ਹੇ ਗੁਰਦਾਸਪੁਰ ਦੇ ਵਿੱਚ ਸਟੇਟ ਲੈਵਲ ਦਾ ਸਰਕਾਰੀ ਪੱਧਰ ਦਾ ਫੰਕਸ਼ਨ ਜਿਹੜਾ ਕ੍ਰਿਸਮਸ ਦਾ ਉਹ ਇੱਥੇ ਜਿਹੜਾ ਵਾ ਜ਼ਿਲ੍ਹੇ ਗੁਰਦਾਸਪੁਰ 'ਚੋਂ ਕੀਤਾ ਜਾਵੇ।
तो नूह के सामने बड़ा लिमिटेड सोर्स था और उसके पास ये भी था कि थोड़े दिन रुक जाते हैं, इनके बच्चे बच्चे और होने दो, ऐसा ना हो कि मैं इनको चढ़ा दूं और बाद में जो एक दो बचे हैं उनके मनुष्य था, बाइबल कहती है।
ਧੰਨਵਾਦ।
लेकिन ऐसा क्या हुआ कि एक आम सा दिखने वाला पुरुष एक विश्वास का हीरो बन गया।
ਦੇਖੋ, ਇਹ ਮੀਟਿੰਗ ਨਹੀਂ, ਇੱਕ ਅਪੋਸਟਲ ਅੰਕੁਰ ਨਰੂਲਾ ਜੀ ਖਾਂਬੜਾ ਚਰਚ ਜਿਹੜੇ ਉੱਥੇ ਉਹਨਾਂ ਦੇ ਸੀਗੀ, ਉਹਨਾਂ ਨੇ ਅੱਜ ਆਪਣੀ ਇੱਕ ਬ੍ਰਾਂਚ ਡੇਰਾ ਬਾਬਾ ਨਾਨਕ ਦੀ ਧਰਤੀ ਤੇ ਖੋਲ੍ਹੀ ਆ, ਜਿਹੜੀ ਲਗਭਗ ਪੰਜ ਏਕੜ 'ਚ ਖੋਲ੍ਹੀ ਗਈ ਆ।
आज स्वर्ग में उसकी गोद में लोगों को पहुंचाया जाता है। अब्राहम की गोद में लोग बैठते हैं जब स्वर्ग में जाते हैं, अब्राहम की गोद के साथ स्वर्ग को। आप मेरी बात समझ रहे कि नहीं? कौन था अब्राहम?
ਮੈਂ ਇਸ ਤੋਂ ਪਹਿਲਾਂ ਅਪੋਸਟਲ ਨਰੂਲਾ ਜੀ ਕੋ ਆਸ਼ੀਰਵਾਦ ਲੈਣ ਗਿਆ ਸੀਗਾ, ਉਹਨਾਂ ਮੈਨੂੰ ਆਸ਼ੀਰਵਾਦ ਦਿੱਤਾ, ਪ੍ਰਭੂ ਯਿਸੂ ਮਸੀਹ ਦੇ ਚਰਨਾਂ 'ਚ ਮੇਰੇ ਲਈ ਪ੍ਰੇਅਰ ਕੀਤੀ ਔਰ ਮੇਰੇ ਜਿੱਤ ਦੀ ਅਰਦਾਸ ਕੀਤੀ ਉਹਨਾਂ ਉੱਥੇ।
बाइबल कहती परमेश्वर ने अब्राहम को बुलाया और कहा, अब्राहम, पहले उसका नाम अब्राहम था, अपने घर कुटुंब, अपने परिवार, अपने पिता को, अपने सब कुछ, अपने देश को छोड़ के उस जगह चला जा जो मैं तुम्हें दिखाऊंगा। क्या मांगा परमेश्वर ने?
ਉਹਨਾਂ ਇੱਕ ਮੈਨੂੰ ਇਹ ਵੀ ਕਿਹਾ ਕਿ
बलिदान मांगा।
इतना बड़ा बलिदान।
ਇਸ ਐਤਵਾਰ ਵਾਲੇ ਦਿਨ, ਅੱਜ ਦੇ ਐਤਵਾਰ ਵਾਲੇ ਦਿਨ ਇੱਕ ਉੱਥੇ ਆਪਣੀ ਬ੍ਰਾਂਚ ਖੁੱਲ ਰਹੀ ਆ।
आज किसी को कोई बोल दो कि मसीह में आना है, पुराने दोस्तों को छोड़ दो, वो तुम्हारे लिए अच्छे नहीं है, वो तुम वो तुम्हें शराब पीने दिनार में बिकता।
ਤੁਸੀਂ ਉਸ ਬ੍ਰਾਂਚ 'ਚ ਜਾਣਾ, ਉੱਥੇ ਜਿਹੜੇ ਸਾਨੂੰ ਪਿਆਰ ਕਰਨ ਵਾਲੇ ਲੋਕ ਨੇ ਉਹ ਆਉਣਗੇ ਡੇਰਾ।
आज की अगर वैल्यू लगाओ तो वो एक लाख अस्सी हजार का था।
ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ।
अगर आज पांच सौ रुपए दिहाड़ी भी लगाओ ना, तो वो आप लगा लो कि एक लाख के करीब था वो, एक लाख रुपए के करीब है।
ਸੋ ਮੈਂ ਪਰਮੇਸ਼ਵਰ ਦਾ ਬਹੁਤ ਬਹੁਤ ਪਹਿਲਾਂ ਧੰਨਵਾਦ ਕਰਦਾ ਵੀ ਅੱਜ ਡੇਰਾ ਬਾਬਾ ਨਾਨਕ ਹਲਕੇ ਦੇ ਵਿੱਚ ਅੰਕੁਰ ਨਰੂਲਾ ਮਿਨਿਸਟਰੀ ਖਾਂਬਰਾ ਚਰਚ ਦੀ ਬਹੁਤ ਵੱਡੀ ਬ੍ਰਾਂਚ ਖੋਲ੍ਹ ਦਿੱਤੀ ਗਈ ਆ ਔਰ ਸਾਡੇ ਵਿੱਚ ਸਾਡੇ ਮੰਤਰੀ ਸਾਹਿਬ ਈਟੀਓ ਸਾਹਿਬ ਆਏ ਨੇ, ਸਾਡੇ ਜਗਰੂਪ ਸੇਖਵਾਂ ਜੀ ਆਏ ਨੇ, ਸਾਡੇ ਇਸ ਹਲ ਜਿਹੜੇ ਇਲੈਕਸ਼ਨ ਦੇ ਇੰਚਾਰਜ ਜਿਹੜੇ ਨੇ, ਜੋ ਐਮਐਲਏ ਦੀ ਕੈਂਡੀਡੇਟ ਇਲੈਕਸ਼ਨ ਲੜ ਰਹੇ ਨੇ, ਸਰਦਾਰ ਗੁਰਦੀਪ ਸਿੰਘ ਰੰਧਾਵਾ ਜੀ ਆਏ ਨੇ।
दो सौ दिनार, एक दिनार मजदूरी अगर होती थी तो दो सौ दिन की वो मजदूरी थी। आज पांच सौ रुपए भी कम से कम मजदूरी लगाओ तो एक लाख रुपए का वो कितना था। तो बोलने लगे कि परमेश्वर के पांव धोने के लिए क्या जरूरत थी, एक लाख का बेच से लंगर लगा दे, लोग खाते। तो परमेश्वर यीशु मसीह ने क्या किया?
ਅਸੀਂ ਇਹਨਾਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਔਰ ਪੂਰਾ ਮਸੀਹ ਭਾਈਚਾਰਾ ਇਹਨਾਂ ਦੇ ਨਾਲ ਆ।
सही सही है, ठीक ठीक कहा तुमने।
ਅੱਜ ਇਹਨਾਂ ਦੇ ਨਤਮਸਤਕ ਹੋਏ ਨੇ ਇੱਥੇ ਬ੍ਰਾਂਚ ਦੇ ਵਿੱਚ।
परमेश्वर कहता नहीं, कहता जी जो उस औरत ने किया है वो अच्छा किया, जो कुछ मुझ पे बहाया जाएगा वो वेस्ट कभी नहीं होगा।
ਪੂਰੇ ਮਸੀਹ ਭਾਈਚਾਰੇ ਨੇ ਇਹਨਾਂ ਲਈ ਪ੍ਰਾਰਥਨਾ ਕੀਤੀ ਆ, ਇਹਨਾਂ ਦੇ ਪਰਿਵਾਰ ਲਈ ਪ੍ਰਾਰਥਨਾ ਕੀਤੀ ਔਰ ਇਹਨਾਂ ਦੀ ਜਿੱਤ ਲਈ ਪ੍ਰਾਰਥਨਾ ਕੀਤੀ ਆ। ਔਰ ਅਸੀਂ ਆਸ ਕਰਦੇ ਆ ਵੀ ਸੀਐਮ ਸਾਹਿਬ ਜਿੱਦਾਂ ਸਾਨੂੰ ਉਹਨਾਂ ਨੇ ਵਾਅਦਾ ਕੀਤਾ ਵੀ ਕ੍ਰਿਸਮਸ ਜਿਹੜਾ ਗੁਰਦਾਸਪੁਰ ਹਲਕੇ ਦੇ ਵਿੱਚ ਮਨਾਇਆ ਜਾਏਗਾ, ਕਿਉਂਕਿ ਗੁਰਦਾਸਪੁਰ ਹਲਕੇ 'ਚ ਬਹੁਤ ਵੱਡੀ ਗਿਣਤੀ 'ਚ ਮਸੀਹ ਭਾਈਚਾਰਾ ਵਾਸ ਕਰਦਾ ਔਰ ਮਸੀਹ ਭਾਈਚਾਰਾ।
तो परमेश्वर ने क्या कहा? इसने बलिदान दिया है। अब देखो बलिदान की बलिदान की को परमेश्वर किस निगाह से देखता है? जो